ਉਧਰ ਆਪ ਸਰਕਾਰ ਦੇ ਵੱਲੋਂ ਇੱਕ ਵਾਰੀ ਫਿਰ ਤੋਂ ਵਿਕਾਸ ਕਾਰਜਾਂ ਦੀ ਰਫ਼ਤਾਰ ਫੜਦੇ ਹੋਏ ਲਗਾਤਾਰ ਹੀ ਪੰਜਾਬ ਦੇ ਵਿੱਚ ਵਿਕਾਸ ਕਾਰਜ ਕਰਵਾਏ ਜਾ ਰਹੇ ਨੇ, ਜਿਸ ਦੇ ਚਲਦੇ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਆਪਣੇ ਹਲਕੇ ਅਜਨਾਲਾ ਦੇ ਵਿੱਚ 25 ਸਾਲ ਤੋਂ ਟੁੱਟੀ ਸੜਕ ਨੂੰ ਨਵੀਂ ਬਣਾਉਣ ਦਾ ਉਦਘਾਟਨ ਕੀਤਾ ਹੈ। ਤਾਂ ਦੱਸਦੇ ਇਹ ਸੜਕ ਅਜਨਾਲੇ ਤੋਂ ਲੋਪੋਕੇ ਅਟਾਰੀ ਤੱਕ ਜਾਵੇਗੀ ਤੇ ਇਸ ਸੜਕ ਨੂੰ ਬਣਾਉਣ ਦੇ ਵਿੱਚ ਠੇਕੇਦਾਰ ਨੂੰ 3 ਮਹੀਨੇ ਤੱਕ ਦਾ ਸਮਾਂ ਦੇ ਦਿੱਤਾ ਹੈ। ਇਸ ਸੰਬੰਧੀ ਗੱਲਬਾਤ ਕਰਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਉਹ ਅਜਨਾਲੇ ਦੇ ਲੋਕਾਂ ਨੂੰ ਅਪੀਲ ਕਰਦੇ ਨੇ ਕਿ 3 ਮਹੀਨੇ ਤੱਕ ਸੜਕ ਬਣਨ ਵੇਲੇ ਥੋੜ੍ਹੀਆਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਵੇਗਾ, ਇਸ ਲਈ ਲੋਕ ਵੀ ਇਸ ਦਾ ਸਾਥ ਦੇਣ। ਤੇ ਅੱਗੇ ਬੋਲਦੇ ਉਹਨਾਂ ਕਿਹਾ ਕਿ ਜਲੰਧਰ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵੱਡੀ ਜਿੱਤ ਮਿਲੀ ਹੈ ਤੇ ਜੋ ਕਾਂਗਰਸੀ ਢੋਲ ਲੈ ਕੇ ਆਏ ਸਨ, ਉਹ ਪ੍ਰਤਾਪ ਸਿੰਘ ਬਾਜਵਾ ਨੂੰ ਉਹਨਾਂ ਦੇ ਹਲਕੇ ਦੇ ਵਿੱਚ ਛੱਡਣ ਜਾ ਰਹੇ ਨੇ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਭਗਵੰਤ ਮਾਨ ਨੂੰ ਵਾਪਸ ਭੇਜਣ ਦੀਆਂ ਗੱਲਾਂ ਕਰਦੇ ਸੀ, ਲੇਕਿਨ ਜਲੰਧਰ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਤੇ ਭਰੋਸਾ ਜਤਾਇਆ ਹੈ। ਉਹਨਾਂ ਕਿਹਾ ਕਿ 2027 ਦੇ ਵਿੱਚ ਵਿਧਾਨ ਸਭਾ ਚੋਣਾਂ ਵਿੱਚ ਪੰਜਾਬ ਦੇ ਮੁੱਖ ਮੰਤਰੀ ਮਾਨ ਦੀ ਸਰਕਾਰ ਦੁਬਾਰਾ ਬਣੇਗੀ। ਤੇ ਅੱਗੇ ਬੋਲਦੇ ਹੋਏ ਉਹਨਾਂ ਕਿਹਾ ਕਿ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਭਰਾ ਦੇ ਜੋ ਬੀਤੇ ਦਿਨ ਪੁਲਿਸ ਨੇ ਨਸ਼ੇ ਦੇ ਮਾਮਲੇ 'ਚ ਗ੍ਰਿਫਤਾਰ ਕੀਤਾ ਹੈ ਤੇ ਕੋਈ ਵੀ ਵਿਅਕਤੀ ਅਗਰ ਨਸ਼ਾ ਕਰਦਾ ਹੈ ਤਾਂ ਪੁਲਿਸ ਉਸ ਦੇ ਉੱਤੇ ਆਪਣੀ ਕਾਰਵਾਈ ਜ਼ਰੂਰ ਕਰੇਗੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦਾ ਕਹਿਣਾ ਹੈ ਕਿ 31 ਦਸੰਬਰ 2024 ਤੱਕ ਪੂਰੇ ਪੰਜਾਬ 'ਚੋਂ ਨਸ਼ਾ ਖਤਮ ਕੀਤਾ ਜਾਣਾ ਚਾਹੀਦਾ ਹੈ।
ਰੋਡ ਹੈ, ਇਹ ਇੱਥੋਂ ਸ਼ੁਰੂ ਹੋ ਕੇ 25 ਕਿਲੋਮੀਟਰ ਦੂਰ ਚੋਗਾਵਾਂ ਵਣੀਏ ਕੇ ਤੱਕ, ਇਹ ਬਹੁਤ ਚਿਰ ਦਾ ਜਿਹੜਾ ਖਰਾਬ ਸੀਗਾ। ਇਹ ਅੱਗੇ ਵੀ ਲੋਕਾਂ ਕੋਲ ਲੰਘਿਆ ਨਹੀਂ ਜਾਂਦਾ। ਆਪਣਾ ਨਾਲੇ ਸ਼ਹਿਰ ਦੀ ਵੀ ਆਪਣੀ ਵੀ ਹੱਦ ਹੈ, ਬਹੁਤ ਆਪਣਾ ਹੀ ਸਾਰਾ ਇਲਾਕਾ ਦਾ ਵੀ ਆਪਣਾ ਹੀ ਆ। ਅਟਾਰੀ ਤੱਕ ਇਹ ਬਣਨੀ ਆ। ਸੋ ਇਹਦਾ ਕੰਮ ਜਿਹੜਾ ਸ਼ੁਰੂ ਹੋ ਗਿਆ, ਕਾਫੀ ਚਿਰ ਦੇ ਲੋਕਾਂ ਦੀ ਵੇਟ ਸੀਗੀ, ਬੜਾ ਰਸਤੇ ਦੇ ਵਿੱਚ ਪ੍ਰੋਬਲਮ ਸੀਗੀ, ਸ਼ਹਿਰ ਵਾਸੀ ਬੜਾ ਚਿਰ ਦੇ ਕਹਿੰਦੇ ਸੀਗੇ। ਸੋ ਇਹ ਅੱਜ ਅਸੀਂ ਬਕਾਇਦਾ ਇਹਦਾ ਕੰਮ ਸ਼ੁਰੂ ਕਰਤਾ। ਮੇਰੇ ਨਾਲ ਚੀਫ ਸਾਹਿਬ, ਸਾਡੇ ਐਸਈ ਸਾਹਿਬ ਇੰਦਰਜੀਤ ਸਿੰਘ ਹੋਣੀ, ਸਾਡੇ ਦਿਆਲ ਸ਼ਰਮਾ ਜੀ ਐਕਸੀਅਨ, ਐਸਡੀਓ ਸਾਹਿਬ ਮੱਤੇ ਨੰਗਲ ਜੀ, ਸਾਰੇ ਅਫਸਰ ਆਏ ਆ। ਅੱਗੇ ਜਿਹੜਾ ਮਾਲ ਮਤਲਬ ਲੱਥ ਰਿਹਾ ਔਰ ਇਹ ਅਸੀਂ 3 ਮਹੀਨਿਆਂ ਦੇ ਵਿੱਚ, 3 ਮਹੀਨਿਆਂ ਦੇ ਵਿੱਚ ਕੰਪਲੀਟ ਕਰ ਦਿਆਂਗੇ। 3 ਮਹੀਨਿਆਂ ਦੇ ਵਿੱਚ ਇਹ ਬਹੁਤ ਵਧੀਆ ਰੋਡ ਜਿਹੜੀ ਆ A1 road ਬਣ ਜੂਗੀ। ਜੋ ਵਾਅਦਾ ਅਜਨਾਲੇ ਦੇ ਲੋਕਾਂ ਨਾਲ ਕੀਤਾ ਸੀਗਾ ਇਲੈਕਸ਼ਨ ਤੋਂ ਪਹਿਲਾਂ ਕਿ ਚਾਰ ਚੁਫੇਰੇ ਅਜਨਾਲੇ ਦੇ ਜਿਹੜੀਆਂ ਸੜਕਾਂ A1 ਬਣਾਵਾਂਗੇ, ਡੇਰਾ ਰੋਡ ਵੀ ਠੀਕ ਹੋ ਗਈ ਆ, ਫਤਿਹਗੜ੍ਹ ਚੂੜੀਆਂ ਰੋਡ ਵੀ ਠੀਕ ਹੋ ਗਈ ਆ ਤੇ ਇਹ ਰਹਿ ਗਈ ਸੀਗੀ, ਇਹ ਵੀ ਅੱਜ ਸ਼ੁਰੂ ਹੋ ਗਈ। ਅਗਲੇ 3 ਮਹੀਨਿਆਂ ਦੇ ਵਿੱਚ A1 ਜਿਹੜੀ ਬਣ ਜੂਗੀ। ਮੇਰੀ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਕਿ ਸੜਕ ਬਣਾਉਂਦਿਆਂ ਥੋੜ੍ਹੀ ਜਿਹੀ ਪ੍ਰੋਬਲਮ ਆਊਗੀ, ਵਿਘਨ ਪਊਗਾ ਆਵਾਜਾਈ ਦੇ ਵਿੱਚ, ਕਈ ਕੁਝ ਹੋਊਗਾ, ਪਰ ਸਾਰਿਆਂ ਨੇ ਸਹਿਯੋਗ ਕਰਨਾ ਔਰ ਖਿਆਲ ਰੱਖਣਾ ਕਿ ਚੰਗਾ ਕੰਮ ਹੋਵੇ। ਜਿੱਦਾਂ ਉਹਨਾਂ ਸੜਕਾਂ ਦਾ ਹੋਇਆ, ਜਿੱਦਾਂ ਉੱਧਰ ਸੜਕਾਂ ਵਧੀਆ ਬਣੀਆਂ, ਇੱਦਾਂ ਦੀਆਂ ਆਪਾਂ ਇੱਧਰ ਬਣਾਉਣੀਆਂ।
ਜਿੱਥੇ ਕਿਤੇ ਨਾਲਾ ਨੂਲਾ ਬਣਨਾ, ਆਪ ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ। ਸੋ ਜਿਹੜਾ ਅਸੀਂ ਵਾਅਦਾ ਕੀਤਾ ਸੀ ਵੋਟਾਂ ਲੈਣ ਲਈ, ਉਹ ਵਾਅਦੇ ਅਸੀਂ ਜਿਹੜੇ ਆ ਉਹ ਪੂਰੇ ਕਰ ਰਹੇ ਹਾਂ। ਅਜੇ ਅਜਨਾਲੇ ਸ਼ਹਿਰ ਦੇ ਵਿੱਚ ਕੰਮ ਰਹਿੰਦਾ ਕੁਛ, ਉਹ ਵੀ ਕੰਮ ਜਿਹੜਾ ਜਲਦੀ 9 ਕਰੋੜ ਰੁਪਈਆ ਜਿਹੜਾ ਮੇਰਾ ਖਿਆਲ ਅਗਲੇ ਵੀਕ 'ਚ ਆ ਜਾਊਗਾ। ਕੋਡ ਲੱਗ ਗਿਆ ਸੀਗਾ, ਉਹ ਲੱਗ ਗਿਆ ਤੇ ਸ਼ਹਿਰ ਦਾ ਕੰਮ ਵੀ ਜਿਹੜਾ ਪੂਰਾ ਹੋ ਜਾਊਗਾ। ਇਸ ਕਰਕੇ ਅੱਜ ਜਿਹੜਾ ਅਸੀਂ ਆਏ।
ਮੰਤਰੀ ਸਾਹਿਬ, ਕਿੰਨੇ ਦਹਾਕਿਆਂ ਬਾਅਦ ਜਿਹੜਾ ਇਹ ਬਣਨ ਜਾ ਰਹੀ ਹੈ, ਲੋਕਾਂ ਦੀ ਬੜੀ ਖੁਆਇਸ਼ ਸੀ, ਕਿਉਂਕਿ ਰੋਜ਼ ਜਿਹੜੀਆਂ ਖਬਰਾਂ ਸਾਹਮਣੇ ਆਉਂਦੀਆਂ ਕੋਈ ਨਾ ਕੋਈ ਜਿਹੜਾ ਇਹ ਖਾਸ ਤੌਰ ਤੇ ਰਿਆੜ ਲਾ ਕੇ ਜਿਹੜਾ ਬਹੁਤ ਜ਼ਿਆਦਾ ਬੁਰਾ ਹਾਲ ਹੈ, ਲੋਕ ਡਿੱਗਦੇ ਸੀਗੇ।
ਦੇਖੋ, ਮੈਨੂੰ ਤਾਂ ਜੋ ਪਤਾ ਕਿ 25 ਸਾਲ ਹੋ ਗਏ ਆ, ਤੁਸੀਂ ਵੀ ਇੱਥੇ ਰਹਿੰਦੇ ਹੋ। 25 ਸਾਲ 'ਚ ਪਹਿਲੀਆਂ ਸਰਕਾਰਾਂ ਨੇ, ਕਾਂਗਰਸ ਅਕਾਲੀਆਂ ਨੇ ਨਾ ਸੜਕਾਂ ਵੱਲ ਧਿਆਨ ਦਿੱਤਾ, ਨਾ ਕੋਈ ਦੂਜਾ ਸਰਕਾਰੀ ਹਸਪਤਾਲਾਂ ਵੱਲ, ਸਰਕਾਰੀ ਸਕੂਲਾਂ ਵੱਲ, ਕਿਤੇ ਕੋਈ ਧਿਆਨ ਨਹੀਂ ਦਿੱਤਾ। 25 ਸਾਲਾਂ ਬਾਅਦ ਇਹ ਨਾਲੇ ਦੀਆਂ ਸੜਕਾਂ ਦੀ ਸੁਣੀ ਗਈ। ਔਰ ਤੁਸੀਂ ਦੇਖਿਓ ਜਿੱਦਾਂ ਇੱਧਰੋਂ ਲੋਕ ਆਉਂਦੇ ਆ, ਇੱਧਰੋਂ ਆਉਂਦੇ ਆ, ਇਹ ਵੀ ਜਿੱਦਾਂ ਸੜਕ ਕੰਪਲੀਟ ਹੋ ਗਈ, ਔਰ ਜਿੰਨੇ ਐਕਸੀਡੈਂਟ ਇਹ ਸੜਕ ਤੇ ਹੋਏ, ਕਈ ਲੋਕਾਂ ਵਿਚਾਰਿਆਂ ਦੀਆਂ ਮੌਤਾਂ ਹੋ ਗਈਆਂ। ਮੈਂ ਖੁਦ ਅਫਸੋਸ ਕਰਨ ਜਾਂਦਾ ਰਿਹਾ, ਪਰ ਕਿਸੇ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਹੁਣ ਜਦੋਂ ਸਰਕਾਰ ਆਪਣੀ ਆਈ ਆ, ਮਾਨ ਸਾਹਿਬ ਨੇ ਕਹਿ ਕੇ ਸਾਡੇ ਮਤਲਬ ਜਿਹੜੇ PWD ਦੇ ਮਿਨਿਸਟਰ ਆ, ਉਹਨਾਂ ਨੂੰ ਵੀ ਕਹਿ ਕੇ ETO ਸਾਹਿਬ ਨੂੰ ਇਹ ਪ੍ਰੋਜੈਕਟ ਜਿਹੜਾ ਹੁਣ ਆਪਾਂ ਸ਼ੁਰੂ ਕਰਾ ਰਹੇ ਆ। ਸਮਝ ਲਓ ਮੇਰਾ ਅੰਦਾਜ਼ਾ ਕਿ 25 ਸਾਲ ਹੋ ਗਏ ਲੋਕਾਂ ਨੂੰ ਇਹ ਮੰਗ ਕਰਦੇ।
ਜਲੰਧਰ ਜਿਹੜੀ ਇਸ ਵੇਲੇ
ਨਹੀਂ, ਮੈਨੂੰ ਮਤਲਬ ਮੇਰੇ ਕੰਮ ਨਾਲ ਪਿਆਰ ਹੈ, ਅਜਨਾਲੇ ਦੇ ਲੋਕਾਂ ਨਾਲ ਪਿਆਰ ਹੈ, ਉਹ ਵੀ ਖੁਸ਼ੀ ਆ। ਸਾਡਾ ਜਸ਼ਨ ਅਸੀਂ ਅੰਮ੍ਰਿਤਸਰ ਦਫ਼ਤਰ ਦੇ ਵਿੱਚ ਕਰਕੇ ਆਏ, ਪਰ ਮੈਂ ਮਤਲਬ ਜਿਹੜਾ ਪਹਿਲ ਮੇਰੀ ਜਿਹੜੀ ਆ, ਇਹ ਮੇਰੀ ਜਿਹੜੀ ਇਹ ਕਰਮ ਭੂਮੀ ਆ ਅਜਨਾਲਾ ਜਿਹੜਾ, ਉਹਦੇ ਇੱਥੋਂ ਕਦੀ ਵੀ ਇੱਥੋਂ ਦੇ ਲੋਕਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਮੇਰੇ ਲਈ ਕੰਮ ਜ਼ਰੂਰੀ ਹੈ ਕਿ ਪਹਿਲਾਂ ਮੈਂ ਆਪਣੀਆਂ ਸੜਕਾਂ ਬਣਾਵਾਂ, ਆਪਣੇ ਲੋਕਾਂ ਦੇ ਲੋਕ ਕਹਿਣ ਕਿ ਜਿਹੜੀਆਂ ਵੋਟਾਂ ਪਾਈਆਂ ਸਹੀ ਥਾਂ ਤੇ ਪਾਈਆਂ। ਅਜਨਾਲੇ ਦੀ ਜਿਹੜੀ ਜਲੰਧਰ ਦੀ ਜਿੱਤ ਹੈ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਜਿਹੜਾ 2.25 ਸਾਲ ਦੀਆਂ ਪੰਜਾਬ ਦੇ ਵਿਕਾਸ ਪੱਖੀ ਨੀਤੀਆਂ, ਉਹਨਾਂ ਦੇ ਉੱਤੇ ਇੱਕ ਮੋਹਰ ਆ। ਜਿਹੜੇ ਆਪਾਂ ਕੰਮ ਕੀਤੇ ਸੀਗੇ, ਉਹਨਾਂ ਤੇ ਇੱਕ ਬੜੀ ਵੱਡੀ ਲੋਕਾਂ ਨੇ ਮੋਹਰ ਲਾਈ।
ਜਲੰਧਰ ਦੀ ਇੱਕ ਪਾਰਟੀ, ਜਲੰਧਰ 'ਚ ਇੱਕ ਪਾਰਟੀ ਕਹਿੰਦੇ ਕਿ ਢੋਲ ਵੀ ਲੈ ਕੇ ਆਈ ਸੀ, ਕਹਿੰਦੇ ਵੀ ਸਾਡੀ ਜਿੱਤ ਪੱਕੀ ਸਵੇਰੇ, ਪਰ ਬਾਅਦ ਚੋਂ ਇੱਕਦਮ ਹੀ ਚਲੇ ਗਏ ਵਾਪਸ।
ਉਹ ਢੋਲ ਲੈ ਕੇ ਪ੍ਰਤਾਪ ਬਾਜਵਾ ਜੀ ਲੈ ਗਏ, ਉਹ ਕਾਹਨੂੰ ਉਹ ਲੈ ਕੇ ਆਏ ਸੀ ਕਾਂਗਰਸੀ, ਉਹ ਪ੍ਰਤਾਪ ਬਾਜਵਾ ਨੂੰ ਛੱਡਣ ਗਏ ਆ, ਕਿਉਂਕਿ ਬਾਜਵਾ ਕਹਿੰਦਾ ਸੀਗਾ ਕਿ ਜੀ ਇਹ ਇਲੈਕਸ਼ਨ ਹਾਰ ਜਾਣੀ ਆ ਤੇ ਜਲੰਧਰ ਵੈਸਟ ਦੇ ਲੋਕਾਂ ਨੇ ਮਤਲਬ ਜਿਹੜਾ ਮਾਨ ਸਾਹਿਬ ਨੂੰ ਚੁੱਕ ਕੇ ਸਤੌ ਛੱਡ ਆਉਣਾ। ਤੇ ਅੱਜ ਉਹ ਕਾਂਗਰਸੀ ਗਏ ਹੁਣ ਪ੍ਰਤਾਪ ਬਾਜਵੇ ਨੂੰ ਲੈਣ, ਕਾਹਨੂੰਵਾਨ ਦੀ ਛੰਮ 'ਚ ਮੈਂ ਕਿਹਾ ਇਹਨੂੰ ਛੱਡ ਆਓ। ਜਿੰਨਾ ਉਹ ਝੂਠ ਬੋਲਦਾ, ਜਿੰਨਾ ਉਹ ਗੱਪਾਂ ਲਾਉਂਦਾ, ਉਹ ਹੁਣ ਢੋਲ ਜਿਹੜਾ ਅੱਗੇ ਅੱਗੇ ਵੱਜਦਾ ਜਾਂਦਾ ਤੇ ਕਾਹਨੂੰਵਾਨ ਦੀ ਛੰਮ ਨੂੰ ਜਾਣਦੇ ਆ ਪ੍ਰਤਾਪ ਬਾਜਵਾ ਜੀ। ਹਾਂ,
ਮੰਤਰੀ ਸਾਹਿਬ, ਆਉਣ ਵਾਲੀਆਂ ਇਲੈਕਸ਼ਨ ਦੇ ਵਿੱਚ ਵੀ ਇਸ ਤਰ੍ਹਾਂ ਦਾ ਰਿਜ਼ਲਟ ਦੇਖਣ ਨੂੰ ਮਿਲੇਗਾ?
ਇੱਕ ਹੋਰ ਕੰਮ ਕਰੋ ਜੀ।
ਬਿਲਕੁਲ, ਅਗਲੀਆਂ ਇਲੈਕਸ਼ਨਾਂ ਵੀ ਔਰ 27 ਦੀ ਇਲੈਕਸ਼ਨ ਵੀ, ਆ ਚਾਰ ਜਿਹੜੀਆਂ ਹੋਣੀਆਂ ਹੁਣ ਜਿਮਨੀ ਚੋਣਾਂ ਜਲਦੀ ਆ ਜਾਣਗੀਆਂ, ਪਤਾ ਨਹੀਂ ਚੋਣ ਕਮਿਸ਼ਨ ਕਦੋਂ, ਉਹ ਵੀ ਜਿੱਤਾਂਗੇ। 27 ਦੇ ਵਿੱਚ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਦਾ ਜਿਹੜੇ ਲੋਕ ਐਵੇਂ ਭਗਵੰਤ ਮਾਨ ਦੇ ਖਿਲਾਫ ਬੋਲੀ ਜਾਂਦੇ ਸੀ, ਉਹਨਾਂ ਦੇ ਮੂੰਹ ਦੇ ਉੱਤੇ ਇੱਕ ਕਰਾਰਾ ਥੱਪੜ ਆ ਵੀ ਲੋਕਾਂ ਦਾ ਚੁਣਿਆ 7 ਏਕੜਾਂ ਵਾਲਾ ਗਰੀਬ ਦਾ ਮੁੰਡਾ ਮੁੱਖ ਮੰਤਰੀ ਆ। ਸਮਝਦੇ ਕਿ ਨਹੀਂ ਗੱਲ? ਉਹਨਾਂ ਨੂੰ ਹੁਣ ਪਤਾ ਲੱਗ ਗਿਆ ਕਿ ਦੁਨੀਆ ਕਿੱਥੇ ਆ। 27 ਦੇ ਵਿੱਚ ਵੀ ਦੁਬਾਰਾ ਸਰਕਾਰ ਜਿਹੜੀ ਆ ਭਗਵੰਤ ਮਾਨ ਜੀ ਦੀ ਅਗਵਾਈ 'ਚ ਬਣੂਗੀ। ਤੁਸੀਂ ਦੇਖਿਓ ਕੀ ਬਣਦਾ। ਤੁਸੀਂ ਵੀ ਇੱਥੇ, ਮੈਂ ਵੀ ਇੱਥੇ।
ਸੋ ਮੰਤਰੀ ਸਾਹਿਬ, ਨਸ਼ਿਆਂ ਦੇ ਮੁੱਦੇ ਤੇ ਸਰਕਾਰ ਦਾ ਸਟੈਂਡ ਸਪਸ਼ਟ ਹੈ ਕਿ ਨਹੀਂ ਚੱਲਣ ਦਿਆਂਗੇ, ਪਰ ਬੀਤੇ ਕੱਲ੍ਹ ਹੀ ਅੰਮ੍ਰਿਤਪਾਲ ਸਿੰਘ ਦੇ ਭਰਾ ਕੋ ਪਤਾ ਲੱਗਾ ਫੜਿਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋ?
ਨਾ ਨਾ, ਬਿਲਕੁਲ ਨਹੀਂ। ਮੈਨੂੰ ਦੇਖੋ, ਉਹ ਤਾਂ ਮੈਂ ਵੀ ਤੁਹਾਡੇ ਕੋਲ ਅਖਬਾਰਾਂ 'ਚ ਹੀ ਪੜ੍ਹਿਆ। ਨਸ਼ਾ ਤੇ ਵੇਖੋ ਜੀ ਕੋਈ ਵੀ ਕਰਦਾ।